ਇੱਕ ਹੋਰ ਮੰਤਰੀ ਸਾਹਿਬ ਇਲਜ਼ਾਮਾਂ ਦੇ ਵਿੱਚ ਘਿਰ ਗਏ ਨੇ। ਮੰਤਰੀ Balkar Singh ਕਰਤਾਰਪੁਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ। ਸੁਖਪਾਲ ਸਿੰਘ ਖਹਿਰਾ ਨੇ ਇਹਦੀ ਜਾਂਚ ਦੀ ਮੰਗ ਕੀਤੀ ਹੈ। ਉਸ ਮੁਅੱਤਲੀ ਨੂੰ, ਜਿਹੜੀ ਨਿਯੁਕਤੀ ਹੈ ਉਹਨੂੰ ਖਤਮ ਕਰਨ ਦੀ ਗੱਲ ਕੀਤੀ ਹੈ ਤੇ ਵੱਡੇ ਸਵਾਲ ਇਹ ਖੜੇ ਹੋ ਗਏ ਨੇ ਕਿ ਬਿਨਾਂ ਕਿਸੇ ਕਹਿੰਦੇ ਐਡ ਤੋਂ, ਬਿਨਾਂ ਕਿਸੇ ਮਸ਼ਹੂਰੀ ਤੋਂ, ਬਿਨਾਂ ਕਿਸੇ ਨਿਯੁਕਤੀ ਵਾਲਾ ਜਿਹੜਾ ਪੱਤਰ ਆ, ਸਿੱਧੀ ਭਰਤੀ ਕੀਤੀ ਗਈ ਹੈ ਮੈਨੇਜਰ ਦੀ।
ਪੰਜਾਬ ਦੇ ਰਾਜਪਾਲ ਜਿਹੜੇ ਚਾਂਸਲਰ ਨੇ ਯੂਨੀਵਰਸਿਟੀਆਂ ਦੇ,
ਹੂੰ ਹੂੰ
Banwari Lal Purohit ਸਾਹਿਬ, ਇਹ ਮਾਮਲਾ ਉਹਨਾਂ ਕੋਲ ਲਿਖਤੀ ਰੂਪ ਦੇ ਵਿੱਚ ਚਲਿਆ ਗਿਆ ਤੇ ਧਰਮਿੰਦਰ ਉਹਨਾਂ ਅਗਲੇ ਦਿਨਾਂ 'ਚ ਸਾਨੂੰ ਪਤਾ ਲੱਗੂਗਾ ਕਿ ਪੁਰੋਹਿਤ ਸਾਹਿਬ ਇਹਦੇ 'ਚ ਕੋਈ ਜਾਂਚ ਕਰਾਉਂਦੇ ਆ।
ਹੂੰ ਇੱਕ ਹੋਰ ਮੰਤਰੀ ਸਾਹਿਬ ਇਲਜ਼ਾਮਾਂ ਦੇ ਵਿੱਚ ਘਿਰ ਗਏ ਨੇ। ਮੰਤਰੀ Balkar Singh ਕਰਤਾਰਪੁਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਆਪਣੇ ਬੇਟੇ ਨੂੰ ਡਾਇਰੈਕਟ ਪੋਸਟ ਦੇ ਉੱਤੇ ਅਪਾਇੰਟ ਕਰਵਾ ਦਿੱਤਾ ਇੱਕ ਯੂਨੀਵਰਸਿਟੀ ਦੇ ਵਿੱਚ। ਤਾਂ ਸੁਖਪਾਲ ਸਿੰਘ ਖਹਿਰਾ ਨੇ ਇਹਦੀ ਜਾਂਚ ਦੀ ਮੰਗ ਕੀਤੀ ਹੈ। ਉਸ ਮੁਅੱਤਲੀ ਨੂੰ, ਜਿਹੜੀ ਨਿਯੁਕਤੀ ਹੈ ਉਹਨੂੰ ਖਤਮ ਕਰਨ ਦੀ ਗੱਲ ਕੀਤੀ ਹੈ ਤੇ ਵੱਡੇ ਸਵਾਲ ਇਹ ਖੜੇ ਹੋ ਗਏ ਨੇ ਕਿ ਬਿਨਾਂ ਕਿਸੇ ਕਹਿੰਦੇ ਐਡ ਤੋਂ, ਬਿਨਾਂ ਕਿਸੇ ਮਸ਼ਹੂਰੀ ਤੋਂ, ਬਿਨਾਂ ਕਿਸੇ ਨਿਯੁਕਤੀ ਵਾਲਾ ਜਿਹੜਾ ਪੱਤਰ ਆ, ਸਿੱਧੀ ਭਰਤੀ ਕੀਤੀ ਗਈ ਹੈ ਮੈਨੇਜਰ ਦੀ। ਆਪਣੇ ਆਪ ਦੇ ਵਿੱਚ ਸਵਾਲ ਖੜੇ ਹੋਏ ਨੇ।
ਬਿਲਕੁਲ ਜੀ, ਇਹਦਾ ਨਾਂ ਹੈ ਸੁਸ਼ੋਭਿਤ ਵੀਰ ਸਿੰਘ।
ਹੂੰ
ਨਾ ਕੋਈ ਪ੍ਰੀਖਿਆ ਹੋਈ,
ਹੂੰ
ਨਾ ਕੋਈ ਐਡ ਹੋਈ, ਵੈਬਸਾਈਟ ਤੇ ਕਹਿੰਦੇ ਮਾੜੀ ਜਿਹੀ ਐਡ ਪਾਤੀ ਖਾਨਾ ਪੂਰਤੀ, ਤੇ ਸੁਸ਼ੋਭਿਤ ਵੀਰ ਸਿੰਘ ਮੈਨੇਜਰ ਦੇ ਕੁਰਸੀ ਤੇ ਸੁਸ਼ੋਭਿਤ ਕਰਤੇ।
ਹੂੰ ਹੂੰ ਹੂੰ
Balkar Singh ਦਾ ਮੁੰਡਾ,
ਹੂੰ
ਉਹ ਕਹਿੰਦੇ ਜੀ ਇਹ ਤਾਂ 6 ਮਹੀਨੇ ਵਾਸਤੇ ਠੇਕੇ ਤੇ ਕੀਤਾ,
ਹੂੰ
ਫਿਰ ਠੇਕਾ ਵਧਾ ਵੀ ਦਿੱਤਾ।
ਹੂੰ
ਤੇ ਵਾਈਸ ਚਾਂਸਲਰ ਸਾਹਿਬ ਆਪਣੀ ਗੱਲ ਦੱਸੀ ਜਾਂਦੇ ਆ, ਰੱਬ ਨੇੜੇ ਇੱਕ ਸੁੰਨ।
ਹੂੰ
ਇਹ ਤਾਂ ਕੱਟੜ ਇਮਾਨਦਾਰ ਸੀ, ਇਹ ਤਾਂ ਨਿਜ਼ਾਮ ਬਦਲ ਆਏ ਵੀ ਆ ਤੇ ਨਿਜ਼ਾਮ ਬਦਲਿਆ ਜਾਂਦਾ ਕਿਹਦਾ?
ਹੂੰ ਹੂੰ
ਮੰਤਰੀਆਂ ਦਾ। ਤੇ ਪੰਜਾਬ ਦੇ ਰਾਜਪਾਲ ਜਿਹੜੇ ਚਾਂਸਲਰ ਨੇ ਯੂਨੀਵਰਸਿਟੀਆਂ ਦੇ,
ਹੂੰ ਹੂੰ
Banwari Lal Purohit ਸਾਹਿਬ, ਇਹ ਮਾਮਲਾ ਉਹਨਾਂ ਕੋਲ ਲਿਖਤੀ ਰੂਪ ਦੇ ਵਿੱਚ ਚਲਿਆ ਗਿਆ ਤੇ ਧਰਮਿੰਦਰ ਉਹਨਾਂ ਅਗਲੇ ਦਿਨਾਂ 'ਚ ਸਾਨੂੰ ਪਤਾ ਲੱਗੂਗਾ ਕਿ ਪੁਰੋਹਿਤ ਸਾਹਿਬ ਇਹਦੇ 'ਚ ਕੋਈ ਜਾਂਚ ਕਰਾਉਂਦੇ ਹੈ, ਕਿਹਦੇ ਕੋਲ ਜਾਂਚ ਭੇਜੀ ਜਾਂਦੀ ਹੈ ਇਹ ਹੈ।
ਹੂੰ
ਪਰ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਤੇ ਕਦੇ ਅੱਜ ਤੱਕਰ ਭਾਵੇਂ ਕੇਜਰੀਵਾਲ ਆਵੇ ਭਾਵੇਂ ਭਗਵੰਤ ਮਾਨ, ਇਹਨਾਂ ਗੱਲਾਂ ਤੇ ਬੋਲਦੇ ਨਹੀਂ।
ਹੂੰ ਹੂੰ ਨਹੀਂ, ਇਹਨਾਂ ਗੱਲਾਂ ਤੇ ਬੋਲਦੇ ਆ ਵੀ ਅਸੀਂ ਜਿਹੜੇ ਰਿਸ਼ਤੇਦਾਰੀ ਵਾਲੇ ਮਾਮਲੇ ਖਤਮ ਕਰਤੇ ਨੇ, ਮੈਰਿਟ ਦੇ ਆਧਾਰ ਦੇ ਉੱਤੇ ਹੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਪਹਿਲਾਂ ਸਿਫਾਰਸ਼ਾਂ ਹੁੰਦੀਆਂ ਸੀ, ਹੁਣ ਅਸੀਂ ਸਿਫਾਰਸ਼ ਹੀ ਨਹੀਂ ਮੰਨਦੇ ਕਹਿੰਦੇ।
ਹਾਂ ਬਿਲਕੁਲ, ਅਸੀਂ ਬਿਨਾਂ ਸਿਫਾਰਿਸ਼ ਤੋਂ ਸਿੱਧੀ ਹੀ ਭਰਤੀ ਕਰ ਦਿੰਦੇ ਹਾਂ।
ਹੂੰ
ਤੇ ਇੱਥੇ ਕਿਸੇ ਦੀ ਸਿਫਾਰਿਸ਼ ਦੀ ਲੋੜ ਹੀ ਨਹੀਂ ਪਈ, ਮੰਤਰੀ ਆਪ ਹੈ। ਤੇ ਜਿਹੜੀ ਜਲੰਧਰ ਦੀ ਟੈਕਨੀਕਲ ਯੂਨੀਵਰਸਿਟੀ ਆ, ਉਹਦਾ ਇਹ ਮਾਮਲਾ ਹੈ, ਜਾਂਚ ਦਾ ਵਿਸ਼ਾ। ਇਹਦੇ ਵਿੱਚ ਦੋਹੇ ਪੱਖਾਂ ਤੋਂ ਮੰਤਰੀ ਜੀ ਕਹਿੰਦੇ ਆ ਮੈਂ ਕੋਈ ਗਲਤ ਨਹੀਂ ਕੀਤਾ। ਸੋ ਜਾਂਚ ਦਾ ਵਿਸ਼ਾ ਜੀ, ਜਾਂਚ ਤੋਂ ਹੀ ਬਾਅਦ ਪਤਾ ਲੱਗੇਗਾ। ਤੇ ਹੁਣ ਜਦੋਂ ਇਹ ਸਾਰਾ ਆ ਗਿਆ, ਉਹ ਕਹਿੰਦੇ ਜੇ ਐਡਵਰਟਾਈਜ਼ਮੈਂਟ ਦਿੱਤੀ ਹੁੰਦੀ, ਹੋ ਸਕਦਾ ਇਹ ਤੋਂ ਵੱਧ ਕੁਆਲੀਫਿਕੇਸ਼ਨ ਵਾਲੇ ਅਪਲਾਈ ਕਰ ਦਿੰਦੇ।
ਪਰ ਰੱਖਣਾ ਹੀ ਜਦੋਂ ਉਹਨੂੰ ਸੀਗਾ, ਫਿਰ ਕੀ ਕਰਦੇ?
ਬਿਲਕੁਲ ਅਸੀਂ ਨਿਵੇਕਲਾ ਕੰਮ ਕੀਤਾ।
ਜੀ, ਬਿਲਕੁਲ ਜੀ, ਸਹੀ ਗੱਲ ਹੈ ਜੀ। IK Gujral Punjab technical university ਹੈ ਜਿੱਥੇ ਇਹ ਮੈਨੇਜਰ ਦੀ ਪੋਸਟ ਭਰੀ ਗਈ ਹੈ, ਤਾਂ ਵਿਵਾਦਾਂ ਦੇ ਵਿੱਚ ਆ ਗਈ ਹੈ ਪੋਸਟ। ਹੁਣ ਇਹਨੂੰ ਪੋਸਟ ਨੂੰ ਕਿਵੇਂ ਖਤਮ ਕੀਤਾ ਜਾਂਦਾ ਜਾਂ ਫਿਰ ਅੱਗੇ ਕੀ ਪੱਖ ਆਉਂਦੇ ਨੇ, ਅਪਡੇਟ ਆਏਗੀ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।